ਅੰਨ੍ਹਾ ਹੈ, ਫਿਰ ਵੀ ਉਹਨੂੰ ਕੋਈ ਗੁਰੂ ਦਾ ਗਿਆਨ ਨਹੀਂ ਹੈ। ਗੁਰੂ ਸਾਹਿਬ ਸਮਝਾਉਂਦੇ ਆ ਪਿਆਰ ਦੇ ਨਾਲ, ਪਿਆਰ ਸਹਿਤ ਗੁਰੂ ਸਾਹਿਬ ਕਹਿੰਦੇ ਆ, ਭਾਈ ਬਾਣੀ ਨੂੰ ਮੰਨ ਕੇ, ਗੁਰਬਾਣੀ ਨੂੰ ਸਮਝ ਕੇ ਅਕਾਲ ਪੁਰਖ ਪਰਮੇਸ਼ਰ ਦੇ ਚਰਨਾਂ 'ਚ ਚਿੱਤ ਜੋੜ। ਜਿਹੜਾ ਮਾਰਗ ਤੈਨੂੰ ਅਕਾਲ ਪੁਰਖ ਪਰਮੇਸ਼ਰ ਨੇ ਦਿੱਤਾ ਹੈ। ਆਹ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਸੁਣਦੇ ਆ। ਪੰਜਾਬ ਦੇ ਵਿੱਚ ਕਈ ਨਾਮਵਾਰ ਤੇ ਕਈ ਬੜੇ ਸ਼ਖਸੀਅਤਾਂ ਜਿਹੜੀਆਂ ਇਸ ਸੰਸਾਰ ਤੋਂ ਤੁਰ ਗਈਆਂ। ਮਹਾਰਾਜ ਕਹਿੰਦੇ ਆ, ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਇਸ ਸੰਸਾਰ ਤੇ ਬੜੇ ਬੜੇ ਯੋਧੇ ਆਏ ਆ, ਰਾਜੇ ਮਹਾਰਾਜੇ ਆਏ ਆ, ਉਹ ਸਾਰੇ ਚਲੇ ਗਏ ਆ। ਆਖਰ ਉਹ ਇਸ ਸੰਸਾਰ ਤੋਂ ਤੁਰ ਕਰਕੇ ਪਿੱਛੇ ਯਾਦਾਂ ਛੱਡ ਜਾਂਦੇ ਆ। ਜਿਹੜੇ ਸੂਰਬੀਰ ਯੋਧੇ ਆ, ਜੋ ਸ਼ਹੀਦਾਂ ਦੀਆਂ ਆਪਾਂ ਯਾਦਾਂ ਮਨਾਉਂਦੇ ਆ, ਆਪਣੇ ਵੱਡ ਵਡੇਰਿਆਂ ਨੂੰ ਯਾਦ ਕਰਦੇ ਆ, ਉਹ ਸਰੀਰ ਕਰਕੇ ਭਾਵੇਂ ਸਾਡੇ ਵਿੱਚ ਨਹੀਂ ਹੁੰਦੇ, ਪਰ ਉਹ ਇੱਕ ਪਿਆਰ ਕਰਕੇ ਸਾਡੇ ਵਿੱਚ ਵਿਚਰਦੇ ਆ। ਸੋ ਗੁਰਬਾਣੀ ਦੇ ਸਹਿਤ ਉਹਨਾਂ ਦੀ ਯਾਦ ਨੂੰ ਮਨਾਉਣਾ ਤੇ ਆਪਣੀ ਅਕਾਲ ਪੁਰਖ ਪਰਮੇਸ਼ਰ ਦੇ ਅੱਗੇ ਉਸ ਅਕਾਲ ਦੀ ਬੇਨਤੀ ਕਰਨੀ, ਭਾਈ ਉਸ ਮਿੱਠੀ ਯਾਦ ਦੇ ਅੰਦਰ ਸਮੂਹ ਪਰਿਵਾਰ ਨੇ ਅਕਾਲ ਪੁਰਖ ਪਰਮੇਸ਼ਰ ਦਾ ਜੋ ਹੈ ਭਾਣਾ ਮੰਨ ਕਰਕੇ ਗੁਰਬਾਣੀ ਦੇ ਸਹਿਤ ਮਹਾਰਾਜ ਸਾਹਿਬ ਦੱਸਦੇ ਆ, ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੋ ਦੇ ਦ੍ਰਿੜਾਏ, ਜਿਸ ਪ੍ਰਾਪਤ ਸੋ ਲਹੈ ਗੁਰ ਚਰਨੀ ਲਾਗੈ ਆਏ। ਗੁਰੂ ਦੀ ਦਿੱਤੀ ਹੋਈ ਆਤਮਿਕ ਜੀਵਨ ਦੀ ਸੂਝ ਜਿਹੜੀ ਹੈ ਉਹ ਕੀਮਤੀ ਦਾਤ ਹੈ। ਗੁਰੂ ਦਾ ਦਿੱਤਾ ਹੋਇਆ ਹਰ ਨਾਮ ਕੀਮਤੀ ਪਦਾਰਥ ਹੈ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਸਾਨੂੰ 52 ਹੁਕਮ ਦਿੱਤੇ। 52 ਹੁਕਮ ਜਦੋਂ ਅਸੀਂ ਪੜ੍ਹਦੇ ਹਾਂ, ਆਪਣੇ ਜੀਵਨ ਦੇ ਵਿੱਚ ਇੱਕ ਵੀ ਹੁਕਮ ਲਾਗੂ ਨਹੀਂ। 52 ਦੇ 52 ਹੁਕਮ ਅਸੀਂ ਮਹਾਰਾਜ ਦੇ ਠੁਕਰਾ ਰਹੇ ਹਾਂ, ਫਿਰ ਵੀ ਗੁਰੂ ਦੇ ਸਿੱਖ ਬਣ ਕੇ ਬੈਠੇ ਹਾਂ। ਗੁਰੂ ਸਾਹਿਬ ਦੇ ਸਾਰੀ ਸੰਗਤ 52 ਹੁਕਮ ਜ਼ਰੂਰ ਪੜ੍ਹਨੇ ਆ। 52 ਹੁਕਮ ਪੜ੍ਹ ਕੇ ਫਿਰ ਸਾਨੂੰ ਗਿਆਨ ਮਿਲੇਗਾ ਕਿ ਅਸੀਂ ਆਪਣੇ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲ ਰਹੇ ਹਾਂ। 52 ਹੁਕਮਾਂ ਚੋਂ ਇੱਕ ਵੀ ਹੁਕਮ ਸਾਡੇ ਤੇ ਲਾਗੂ ਨਹੀਂ ਹੁੰਦਾ। ਆਪਣੇ ਜੀਵਨ ਨੂੰ ਇੰਨਾ ਪਤਿਤ ਕੀਤਾ ਹੋਇਆ ਹੈ। ਮਹਾਰਾਜ ਸਾਹਿਬ ਦੱਸਦੇ ਆ, ਭਾਈ ਸੰਗਤ ਕਰੋ, ਗੁਰਬਾਣੀ ਪੜ੍ਹੋ, ਸਿਮਰਨ ਕਰੋ। ਅਕਥ ਕਹਾਣੀ ਪ੍ਰੇਮ ਕੀ ਕੋ ਪ੍ਰੀਤਮ ਆਖੇ ਆਏ। ਪ੍ਰਭੂ ਦੇ ਪ੍ਰੇਮ ਦੀ ਕਹਾਣੀ ਹਰ ਕੋਈ ਬਿਆਨ ਨਹੀਂ ਕਰ ਸਕਦਾ। ਹਰ ਕੋਈ ਅਕਾਲ ਪੁਰਖ ਪਰਮੇਸ਼ਰ ਦੀ ਕਹਾਣੀ ਨੂੰ ਬਿਆਨ ਨਹੀਂ ਕਰ ਸਕਦਾ। ਜੇ ਕੋਈ ਪਿਆਰਾ, ਕਹਿੰਦੇ ਕਿ ਜੇ ਕਿਤੇ ਸੱਜਣ ਮੈਨੂੰ ਆ ਕੇ ਕਹਾਣੀ ਸੁਣਾ ਦੇਵੇ ਨਾ, ਜੇ ਕੋਈ ਪੂਰਨ, ਜੇ ਕੋਈ ਅਕਾਲ ਪੁਰਖ ਪਰਮੇਸ਼ਰ ਦੀ ਉਸਤਤ ਸੁਣਾਵੇ, ਤਿਸ ਦੇਵਾ ਮਨ ਆਪਣਾ ਨਿਵ ਨਿਵ ਲਾਗਾ ਪਾਏ, ਮੈਂ ਆਪਣਾ ਮਨ ਉਸ ਦੇ ਹਵਾਲੇ ਕਰਾਂਗਾ। ਲਿਵ ਲਿਵ ਕੇ ਉਹਦੇ ਚਰਨਾਂ ਦੇ ਵਿੱਚ ਜਿਹੜਾ ਢਹਿ ਪਵਾਂਗਾ, ਆਪਣਾ ਮਨ ਉਸ ਗੁਰਮੁਖ ਪਿਆਰੇ ਨੂੰ ਸੌਂਪ ਦੇਵਾਂਗਾ, ਜਿਹੜਾ ਉਸ ਅਕਾਲ ਪੁਰਖ ਪਰਮੇਸ਼ਰ ਦੀ ਅਕਥ ਕਹਾਣੀ ਸੁਣਾਵੇ।
ਕਿਉਂਕਿ ਗੁਰੂ ਘਰਾਂ ਦੇ ਵਿੱਚ ਗੁਰੂ ਘਰ ਦੀ ਇੱਕ ਮਰਿਆਦਾ ਹੈ। ਜਦੋਂ ਅਸੀਂ ਗੁਰਦੁਆਰੇ ਜਾਣਾ ਹੈ ਜਾਂ ਕਿਸੇ ਗੁਰੂ ਦੀ ਸੰਗਤ ਕਰਨੀ ਹੈ, ਮਹਾਰਾਜ ਕਹਿੰਦੇ ਆ, ਆਪ ਗਵਾਈਐ ਤਾ ਸਭ ਪਾਈਐ, ਅਵਰ ਕੈਸੀ ਚਤੁਰਾਈ। ਗੁਰੂ ਘਰ ਜਾਣ ਲੱਗਿਆ ਮਨ ਨੀਵਾਂ ਤੇ ਮੱਤ ਉੱਚੀ ਹੋਣੀ ਚਾਹੀਦੀ ਹੈ। ਸਾਡੇ ਮੱਤ ਵੀ ਉਵੇਂ ਦੀ ਹੁੰਦੀ ਹੈ, ਮਨ 'ਚ ਤਰ੍ਹਾਂ ਤਰ੍ਹਾਂ ਦੇ ਸਵਾਲ ਲੈ ਕਰਕੇ ਜਿਵੇਂ ਦੇ ਘਰਾਂ ਤੋਂ ਤੁਰਦੇ ਆ, ਉਵੇਂ ਹੀ ਗੁਰੂ ਘਰ ਦੀ ਸੰਗਤ ਦੇ ਵਿੱਚ ਗੱਲਾਂ ਕਰ ਲੈਂਦੇ ਆ। ਮਹਾਰਾਜ ਕਹਿੰਦੇ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਇਹ ਸਾਰੀਆਂ ਸਿਆਣੀਆਂ ਗੱਲਾਂ ਕੀਤੀਆਂ ਸਾਡੀਆਂ ਹੋਸ਼ੀਆਂ ਹੀ ਹਨ, ਜਿੰਨਾ ਚਿਰ ਵਾਸਤੇ ਨਾਮ ਨਹੀਂ ਜਪਦੇ, ਉਸ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਦੇ ਵਿੱਚ ਨਹੀਂ ਅਸੀਂ ਰੰਗੇ ਜਾਂਦੇ, ਓਨਾ ਚਿਰ ਵਾਸਤੇ ਸਾਰੀਆਂ ਮਹਾਰਾਜ ਸਾਹਿਬ ਦੱਸਦੇ ਆ, ਸਾਡੀਆਂ ਕੀਤੀਆਂ ਹੋਈਆਂ ਗੱਲਾਂ ਹੋਸ਼ੀਆਂ ਹਨ। ਸੋ ਸੰਗਤ ਕਰਨ ਲੱਗਿਆਂ ਸਾਡਾ ਭਾਂਡਾ ਮਨ ਰੂਪੀ ਖਾਲੀ ਹੋਣਾ ਚਾਹੀਦਾ ਹੈ, ਫੇਰ ਵਸਤੂ ਪੈਂਦੀ ਹੈ। ਉਸ ਵਸਤੂ ਦੇ ਪੈਣ ਦੇ ਨਾਲ ਮਹਾਰਾਜ ਕਹਿੰਦੇ ਕਿ ਨਾਮ ਰੂਪੀ, ਜਦੋਂ ਤੁਸੀਂ ਗੁਰਬਾਣੀ ਸੁਣਦੇ ਹੋ, ਨਾਮ ਰੂਪੀ ਦੁੱਧ ਤੁਹਾਨੂੰ ਪ੍ਰਾਪਤ ਹੋ ਜਾਂਦਾ ਹੈ, ਜਾਗ ਵੀ ਲੱਗ ਜਾਂਦੀ ਹੈ। ਉਹਦੇ ਵਾਸਤੇ ਤੁਹਾਨੂੰ ਠਹਿਰਨਾ, ਠਹਿਰਾਓ ਭਾਵ ਇਕਾਗਰਤਾ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਗੁਰਬਾਣੀ ਸਾਨੂੰ ਸਿੱਖਿਆ ਦਿੰਦੀ ਹੈ, ਸਾਨੂੰ ਸਮਝਾਉਂਦੀ ਹੈ। ਉਹਨੂੰ ਸਮਝਣ ਤੋਂ ਬਿਨਾਂ ਹੀ ਅਸੀਂ ਜਿਹੜੇ ਆ ਉਹ ਸੰਗਤ ਕਰਦੇ ਆ। 2 ਮਿੰਟ ਵਾਸਤੇ ਬੈਠ ਕੇ ਗੁਰੂ ਦਾ ਹੁਕਮ ਪਤਾ ਕੀ ਹੁੰਦਾ ਹੈ, ਜੋ ਅਸੀਂ ਬੋਲਦੇ ਹਾਂ, ਹੁਕਮ ਆਇਆ, ਗੁਰੂ ਦਾ ਹੁਕਮਨਾਮਾ। ਹੁਕਮ ਦਾ ਮਤਲਬ ਕੋਈ ਖਾਸ ਸੰਦੇਸ਼, ਜਿਹਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਹੋਵੇ, ਸਾਡੇ ਗੁਰੂ ਦਾ ਉਪਦੇਸ਼ ਆਉਂਦਾ ਹੋਵੇ, ਆਪਾਂ ਉਪਦੇਸ਼ ਦੇ ਵਿੱਚ ਵੀ ਕੀ ਕਰਦੇ ਆ? ਗੱਲਾਂ ਕਰਦੇ ਆ, ਰੌਲਾ ਪਾਉਂਦੇ ਆ, ਬੱਚੇ ਸਾਡੇ ਰੌਲਾ ਪਾਉਂਦੇ ਆ, ਸਾਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਬੱਚੇ ਰੌਲਾ ਪਾ ਰਹੇ ਆ। ਗੁਰੂ ਦਾ